ਸਦਕੇ ਤੇ ਪੈਂਦੇ ਖਾਂ ਨੂੰ, ਸਤਿਗੁਰ ਜੀ ਕਹਿੰਦੇ ਨੇ, ਜਾਂਦੇ ਸਤਿਕਾਰੇ ਜਿਹੜੇ ਮਨ ਨੂੰ ਜਿੱਤ ਲੈਂਦੇ ਨੇ। ਦੁਨੀਆ ਤੇ ਮਾਨ ਮੁਨਾਰੇ ਝੂਠਿਆਂ ਦੇ ਢਹਿੰਦੇ ਨੇ। ਸੱਚੀ ਗੱਲ ਦੱਸਦੇ ਨਹੀਂ ਤਾਂ ਸਾਨੂੰ ਇਤਰਾਜ਼ ਏ। ਬਣਦਾ ਕਿਉਂ ਨਿਮਕ ਹਰਾਮੀ, ਦੇ ਸਾਡਾ ਬਾਝ ਓਏ, ਬਣਦਾ ਕਿਉਂ ਨਮਕ ਹਰਾਮੀ। ਨਾ ਹੈ ਅਸਮਾਨ ਕੋਲ, ਨਾ ਹੀ ਮੇਰੇ ਪਾਸ ਹੈ। ਸਤਿਗੁਰ ਜੀ ਝੂਠ ਕਹਿੰਦਿਆਂ ਆਉਂਦੀ ਨਾ ਕਿਆਸ ਹੈ। ਝੂਠੀ ਲਾ ਤੋਹਮਤ ਸਾਨੂੰ ਕੀਤਾ ਉਦਾਸ ਹੈ। ਖਾਂਦਾ ਹਾਂ ਕਸਮ ਤੁਹਾਡੀ, ਹੋਰ ਇਲਾਜ ਨਹੀਂ। ਸਤਿਗੁਰ ਜੀ ਝੂਠ ਕਹੋ ਨਾ, ਸਾਡੇ ਕੋਲ ਬਾਝ ਨਹੀਂ। ਸਤਿਗੁਰ ਜੀ ਝੂਠ ਕਹੋ ਨਾ। ਮਿਹਰਾਂ ਦੇ ਦਾਤੇ ਕਹਿੰਦੇ ਸਾਨੂੰ ਭਰਮਾਉਣਾ ਕੀ, ਸਾਡਾ ਹੀ ਬਾਝ ਲੁਕਾ ਕੇ ਸਾਨੂੰ ਸਮਝਾਉਣਾ ਕੀ। ਹਿਰਦਾ ਨੀ ਸੁੱਧ ਤੇਰਾ, ਦੱਸ ਤੂੰ ਫਿਰ ਚਾਹੁੰਨਾ ਕੀ? ਸਾਡੇ ਕੋਲ ਝੂਠ ਬੋਲਦਿਆਂ ਆਉਂਦੀ ਨਹੀਂ ਲਾਜ ਵੇ, ਬਣਦਾ ਕਿਉਂ ਨਮਕ ਹਰਾਮੀ, ਦੇ ਸਾਡਾ ਬਾਝ ਵੇ, ਬਣਦਾ ਕਿਉਂ ਨਮਕ ਹਰਾਮੀ। ਬਣ ਕੇ ਤੈਂ ਅੰਤਰਜਾਮੀ, ਫਿਰ ਵੀ ਸੱਚ ਬੋਲੋ ਨਾ। ਸਿੱਖਾਂ ਦੇ ਆਖੇ ਲੱਗ ਕੇ ਕੁਫਰ ਪਏ ਤੋਲੋ ਨਾ। ਸਾਡਾ ਹੈ ਦ੍ਰਿੜ ਇਰਾਦਾ, ਤੁਸੀਂ ਵੀ ਡੋਲੋ ਨਾ। ਪਹਿਲਾਂ ਜੇ ਆਪ ਨਾ ਮੰਨੀਏ, ਮੰਨਦਾ ਸਮਾਜ ਨਹੀਂ। ਸਤਿਗੁਰ ਜੀ ਝੂਠ ਕਹੋ ਨਾ, ਸਾਡੇ ਕੋਲ ਬਾਝ ਨਹੀਂ। ਸਤਿਗੁਰ ਜੀ ਝੂਠ ਕਹੋ ਨਾ।
ਸਤਿਗੁਰੂ ਗੁਰੂ ਨਾਨਕ ਦੇ ਘਰ ਸਭ ਨੂੰ ਹੱਕ ਪੂਰਾ ਹੈ, ਪਰ ਮਨ ਤੇਰਾ ਹੁੰਦਾ ਜਾਂਦਾ ਅਧੂਰਾ ਹੈ। ਪੈਂਦੇ ਖਾਂ ਸਚਿਆਈ ਨੂੰ ਕਰਤਾ ਤੈਂ ਚੂਰਾ ਹੈ। ਸਾਡੇ ਤੇ ਤੇਰੇ ਸਾਂਝੇ ਖਤਮ ਹੋ ਗਏ ਕਾਜ ਵੇ, ਬਣਦਾ ਕਿਉਂ ਨਮਕ ਹਰਾਮੀ ਦੇ ਸਾਡਾ ਬਾਜ ਵੇ, ਬਣਦਾ ਕਿਉਂ ਨਮਕ ਹਰਾਮੀ। ਪੈਂਦੇ ਖਾਂ ਰੇ ਗੁਰੂ ਜੀ, ਪੈਂਦੇ ਖਾਂ ਕਹੇ ਗੁਰੂ ਜੀ, ਤੁਹਾਨੂੰ ਇਤਬਾਰ ਨਹੀਂ। ਚੰਗੇ ਤੇ ਮਾੜੇ ਦੀ ਕੋਈ ਤੂੰ ਸਾਨੂੰ ਸਾਰ ਨਹੀਂ। ਜਾਪਦਾ ਤੁਹਾਡਾ ਸਾਡਾ ਨਿਭਣਾ ਹੁਣ ਪਿਆਰ ਨਹੀਂ। ਸੱਚੇ ਨੂੰ ਝੂਠਾ ਕਹੋ ਤਾਂ ਹੁੰਦਾ ਨਾਰਾਜ਼ ਨਹੀਂ। ਸਤਿਗੁਰੂ ਜੀ ਝੂਠ ਕਹੋ ਨਾ, ਸਾਡੇ ਕੋਲ ਬਾਜ ਨਹੀਂ। ਸਤਿਗੁਰੂ ਜੀ ਝੂਠ ਕਹੋ ਨਾ। ਸਾਡਾ ਹੈ ਬਾਝ ਲੁਕਾਇਆ ਤੇਰੇ ਅਸਮਾਨ ਨੇ, ਕਿਸ ਦਾ ਨਾਂ ਲਈਏ ਦੇਖਿਆ ਸਾਰੇ ਜਹਾਨ ਨੇ। ਸਾਨੂੰ ਤਾਂ ਸੱਚ ਬਤਾ ਦੇ ਰੱਖਣਾ ਜੇ ਖਾਨ ਨੇ, ਨਹੀਂ ਤੇ ਫਿਰ ਪਊ ਫੋਲਣਾ ਝੂਠ ਦਾ ਬਾਜ ਵੇ, ਬਣਦਾ ਕਿਉਂ ਨਮਕ ਹਰਾਮੀ ਦੇ ਸਾਡਾ ਬਾਜ ਵੇ, ਬਣਦਾ ਕਿਉਂ ਨਮਕ ਹਰਾਮੀ। ਮੇਰੇ ਸੰਗ ਤੋਂ ਮਤ ਲਾਵੋ ਮੇਰੇ ਜਵਾਈ ਨੂੰ, ਲੜ ਲੜ ਕੇ ਜੰਗਾਂ ਜਿੱਤਾਂ ਸਾਡੀ ਵਡਿਆਈ ਨੂੰ। ਮੇਰੇ ਤੋਂ ਵੱਧ ਪੰਡਿਆ ਮੇਰੇ ਹਮਸਾਈ ਨੂੰ, ਸੁਰ ਤੋਂ ਬਿਨਾਂ ਰਾਗ ਨਾ ਬੋਲੇ ਵੱਜਦੇ ਫਿਰ ਸਾਜ਼ ਨਹੀਂ। ਸਤਿਗੁਰੂ ਜੀ ਝੂਠ ਕਹੋ ਨਾ, ਸਾਡੇ ਕੋਲ ਬਾਜ ਨਹੀਂ। ਸਤਿਗੁਰੂ ਜੀ ਝੂਠ ਕਹੋ ਨਾ।
ਵੱਡਿਆ ਨਿਰਦੋਸਾ ਤੈਨੂੰ ਸਬਕ ਸਿਖਾਈਏ ਵੇ, ਕਹੇ ਤਾਂ ਅੱਖ ਦੇ ਫੁਲਕਾਰੇ ਬਾਝ ਮੰਗਵਾਈਏ ਵੇ। ਖਾਨਾ ਕਿਉਂ ਝੂਠੀਆਂ ਕਸਮਾਂ ਤੈਨੂੰ ਸਮਝਾਈਏ ਵੇ। ਹੋ ਜਾਣਾ ਜ਼ਹਰ ਪਲਾਂ ਵਿੱਚ ਝੂਠ ਦਾ ਰਾਜ ਵੇ, ਬਣਦਾ ਕਿਉਂ ਨਮਕ ਹਰਾਮੀ ਵੇ ਸਾਡਾ ਬਾਝ ਵੇ, ਬਣਦਾ ਕਿਉਂ ਨਮਕ ਹਰਾਮੀ। ਸਤਿਗੁਰ ਨੂੰ ਸ਼ਬਦ ਅਵੱਲੇ ਪੈਂਦੇ ਖਾਂ ਕਹਿਣ ਲੱਗਾ, ਕੀਤੀ ਦਾ ਫਲ ਖਾਨ ਹੈ ਸਤਿਗੁਰ ਤੋਂ ਲੈਣ ਲੱਗਾ। ਕਰਨੀ ਦਾ ਫਲ ਭੋਗਣਾ ਖਾਨ ਨੂੰ ਪੈਣ ਲੱਗਾ। ਮਸਤਾ ਸਚਾਈ ਤੋਂ ਬਿਨਾ, ਮਸਤਾ ਸਚਾਈ ਤੋਂ ਬਿਨਾ ਸੌਂਦੇ ਸਰਤਾਜ ਨਹੀਂ। ਸਤਿਗੁਰ ਜੀ ਝੂਠ ਕਹੋ ਨਾ, ਸਾਡੇ ਕੋਲ ਬਾਝ ਨਹੀਂ। ਸਤਿਗੁਰ ਜੀ ਝੂਠ ਕਹੋ ਨਾ।